ਹਾਂਜੀ ਦਰਸ਼ਕ ਵੀਰੋ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਨਾ ਜਿਹੜਾ ਮੈਂ ਵੀਡੀਓ ਤੁਹਾਨੂੰ ਬਣਾ ਕੇ ਦਿਖਾ ਰਿਹਾ ਹਾਂ, ਇਹਦਾ ਵਿਸ਼ਾ ਆਪਣਾ ਹੈਗਾ ਦਰਖਤਾਂ ਪਰ। ਤੁਸੀਂ ਵੇਖ ਸਕਦੇ ਹੋ ਜਿਹੜੀ ਇਸ ਸਮੇਂ ਅਸੀਂ ਖੜ੍ਹੇ ਹਾਂ ਸਰਹਿੰਦ ਰੋਡ ਪਟਿਆਲਾ ਤੇ, ਸਰਹਿੰਦ ਰੋਡ ਪਟਿਆਲਾ ਤੇ ਖੜ੍ਹੇ ਹਾਂ ਤੇ ਨਜ਼ਦੀਕ ਹੈਗਾ ਸਰਹਿੰਦ ਸ਼ਹਿਰ ਆ। ਇਹ ਤੁਸੀਂ ਵੇਖ ਸਕਦੇ ਹੋ ਸਰਹਿੰਦ ਰੋਡ ਆ ਇਹ, ਜਿਹੜਾ ਕਿ ਹੁਣ ਡਬਲ ਹੋਣ ਚੱਲ ਚੱਲਿਆ ਇਹ। ਤੇ ਟ੍ਰੈਫਿਕ ਤੁਸੀਂ ਵੇਖ ਸਕਦੇ ਹੋ, ਟ੍ਰੈਫਿਕ ਅੱਗੇ ਤੋਂ ਅੱਗੇ ਕਾਫੀ ਵੱਧਦੀ ਜਾ ਰਹੀ ਆ। ਹਾਂਜੀ, ਇਹ ਦਿਖਾਓ ਜੀ ਆਪਣੇ ਇੱਧਰ ਸਾਰੇ ਖਦਾਨ ਦਿਖਾਓ ਜਿੱਥੇ ਦਰਖਤਾਂ ਨੂੰ ਕੱਟਿਆ ਗਿਆ ਏ। ਇਹ ਖਦਾਨ ਨੇ ਛੱਡੇ ਜਾਂਦੇ ਨੇ ਦਰਖਤਾਂ ਦੇ ਲਈ, ਜਿਵੇਂ ਕਿ ਇਹ ਦਰਖਤ ਖਦਾਨ ਦਿਖਾਓ ਜੀ ਇੱਧਰ, ਇਹ ਖਦਾਨ ਛੱਡੇ ਜਾਂਦੇ ਨੇ ਦਰਖਤਾਂ ਦੇ ਲਈ। ਸੜਕ ਜਦੋਂ ਬਣਦੀ ਆ ਉਸ ਦੇ ਲਈ ਨਾ ਇਹ ਖਦਾਨ ਛੱਡੇ ਜਾਂਦੇ ਹੁੰਦੇ ਨੇ, ਤੇ ਜਿਹੜੇ ਖਦਾਨ ਨੇ ਇਹ ਦਰਖਤਾਂ ਦੇ ਲਈ ਹੁੰਦੇ ਨੇ, ਤਾਂ ਜੋ ਕਿ ਇਹਦੇ ਵਿੱਚ ਇਹਨਾਂ ਵਿੱਚ ਨਾ ਦਰਖਤ ਦਰਖਤ ਲਗਾਏ ਜਾਣ। ਤੇ ਜਿਹੜੇ ਕਿ ਇਹ ਦਰਖਤ ਨੇ ਅੱਜ ਤੋਂ ਪੰਜਾਹ ਸੱਠ ਸਾਲ ਪੁਰਾਣੇ ਦਰਖਤ ਨੇ, ਕਹਿ ਸਕਦੇ ਹਾਂ ਉੱਨੀ ਸੌ ਪੈਂਹਠ ਸੱਤਰ ਦੇ ਕਰੀਬ ਇਹ ਦਰਖਤ ਲਗਾਏ ਗਏ ਸਨ। ਇਹ ਦਰਖਤ ਨਾ ਉੱਨੀ ਸੌ ਪੈਂਹਠ ਸੱਤਰ ਦੇ ਕਰੀਬ ਲਗਾਏ ਗਏ ਸਨ, ਤੇ ਉਸ ਸਮੇਂ ਨਾ ਇਹ ਰੋਡ ਸੀਗਾ ਜਿਹੜਾ ਸਿੰਗਲ ਸੀਗਾ ਬਿਲਕੁਲ, ਤੇ ਅੱਜ ਇਹ ਥੋੜ੍ਹਾ ਜਿਹਾ ਡਬਲ ਹੋਇਆ ਵਾ। ਇਹ ਹੁਣ ਫੋਰ ਲੇਨ ਜਾਂ ਸਿਕਸ ਲੇਨ ਹੋਵੇਗਾ ਹੁਣ, ਉਸ ਦੇ ਲਈ ਜਿਹੜਾ ਕਿ ਇਹ ਦਰਖਤਾਂ ਦੀ ਕਟਾਈ ਸ਼ੁਰੂ ਹੋ ਚੁੱਕੀ ਆ। ਤੇ ਕਹਿਣ ਕਹਿਣ ਦਾ ਕਹਿੰਦੇ ਨਹੀਂ ਹੁੰਦੇ ਕਿ ਬਾਰਾਂ ਸਾਲ ਮਗਰੋਂ ਰੂੜੀ ਦੇ ਭਾਗ ਜਾਗੇ ਨੇ, ਉਹ ਗੱਲ ਹੋਈ ਆ। ਤੇ ਹੁਣ ਵੀ ਇਹ ਬਾਰਾਂ ਸਾਲ ਮਗਰੋਂ ਨਾ ਰੂੜੀ ਦੇ ਭਾਗ ਜਾਗੇ ਨੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਇਹਨਾਂ ਦੀ ਅੱਗੇ ਇੱਕ ਟਰੈਕਟਰ ਖੜਾ ਹੈ ਜਿਸ ਦੇ ਵਿੱਚ ਲੋਡਿੰਗ ਹੋ ਰਹੀ ਆ, ਲੋਡਿੰਗ ਹੋ ਰਹੀ ਆ ਟਰੈਕਟਰ ਦੇ ਵਿੱਚ, ਟਰੈਲੀ ਦੇ ਵਿੱਚ, ਯਾਨੀ ਕਿ ਦਰਖਤ ਜਿਹੜੇ ਕੱਟੇ ਗਏ ਨੇ ਇਹਨਾਂ ਦੀ ਹੋ ਰਹੀ ਹੈ ਲੋਡਿੰਗ ਆ। ਤੇ ਲਿਖਿਆ ਵੀ ਗਿਆ ਅੱਗੇ ਬੋਰਡ ਦੇ ਉੱਪਰ, ਸਾਵਧਾਨ ਹੌਲੀ ਚੱਲੋ, ਅੱਗੇ ਰੁੱਖਾਂ ਦੀ ਕਟਾਈ ਦਾ ਕੰਮ ਚੱਲ ਰਿਹਾ ਹੈ। ਹਾਂਜੀ, ਚੱਲ ਰਿਹਾ ਕੱਟ ਕਟਾਈ ਦਾ ਕੰਮ, ਤੁਸੀਂ ਵੇਖ ਸਕਦੇ ਹੋ ਲੱਕੜ ਦੀ ਕੱਟ ਕਟਾਈ ਦਾ ਕੰਮ ਚੱਲ ਰਿਹਾ ਰੋਡ ਉੱਪਰ। ਅੱਗੇ ਨਾ ਰੁੱਖਾਂ ਦੀ ਕਟਾਈ ਦਾ ਕੰਮ ਚੱਲ ਰਿਹਾ, ਜਿਹੜਾ ਕਿ ਲਿਖਿਆ ਗਿਆ ਵੀ ਸਾਵਧਾਨ ਹੌਲੀ ਚੱਲੋ, ਬੋਰਡ ਲਗਾਇਆ ਹੋ ਗਿਆ ਹੈ ਨਾ ਇਸ ਜਗ੍ਹਾ ਤੇ, ਵੀ ਹੌਲੀ ਚੱਲਣ ਦੇ ਨਾਲ ਜਿਹੜਾ ਕਿ ਜਿੱਥੇ ਕੋਈ ਟ੍ਰੈਫਿਕ ਜਾਮ ਹੁੰਦਾ, ਜਿਵੇਂ ਕਿ ਟ੍ਰੈਫਿਕ ਜਿੱਥੇ ਮਸ਼ੀਨਾਂ ਚੱਲਦੀਆਂ ਨੇ, ਹੌਲੀ ਚੱਲਣ 'ਚ ਫਾਇਦਾ। ਹਾਂਜੀ, ਹੋਰ ਕੀ ਹਾਲ ਚਾਲ ਨੇ ਵੀਰ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ ਤੁਸੀਂ?
ਕਹਿਣਾ ਚਾਹੁੰਦੇ ਆ ਬਈ ਆਹ ਦਰਖਤ ਕੱਟ ਕੇ ਇਹਨਾਂ ਨੇ ਬਹੁਤ ਬੜੀ ਗਲਤੀ ਕਰੀ ਵੀਰ ਜੀ।
ਅੱਛਾ ਜੀ।
ਠੀਕ ਹੈ ਜੀ, ਜੇ ਰੋਡ ਬਣਨਾ ਹੈ, ਬਹੁਤ ਬੁਰਾ ਹਾਲ ਹੁੰਦਾ ਜੀ।
ਹਾਂਜੀ, ਹਾਂਜੀ, ਵੀਰੇ ਆਪਾਂ ਪਤਾ ਗੱਲ ਕੀ ਹੈ ਕਹਿਣ ਦੀ, ਵੀ ਇਹ ਚਲੋ ਰੋਡ ਤਾਂ ਜਿਹੜੇ ਦਰਖਤ ਨੇ ਕੱਟੇ ਜਾ ਰਹੇ ਨੇ, ਹੁਣ ਸਾਈਡ ਤੇ ਲਾ ਲਓ ਆਪਾਂ ਪਹਿਲਾਂ ਹਨਾ, ਕੋਈ ਇਹ ਵਾਹਨ ਚੱਲ ਰਹੇ ਨੇ ਜਿਹੜੇ ਕਿ
ਜਦੋਂ ਹੁਣ ਹਾਂਜੀ ਹਾਂਜੀ,
ਹੁਣ ਵੀਰ ਦੀ ਵੀ ਗੱਲ ਸਹੀ ਆ, ਇਹ ਕਹਿੰਦੇ ਨੇ ਵੀ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਦਰਖਤ ਕੱਟ ਕੇ। ਉਹ ਕਿਵੇਂ ਨੁਕਸਾਨ ਹੋ ਰਿਹਾ? ਜਿਹੜਾ ਕਿ ਸਾਡਾ ਵਾਤਾਵਰਨ ਆ, ਵਾਤਾਵਰਨ ਦਰਖਤਾਂ ਦੇ ਨਾਲ ਸਵੱਛ ਰਹਿੰਦਾ ਏ, ਸਾਫ਼ ਸੁਥਰਾ ਰਹਿੰਦਾ ਏ।
ਹਾਂਜੀ
ਸਾਨੂੰ ਵੀ ਲੋੜ ਆ ਇਸ ਦੀ, ਆਪਾਂ ਸਾਫ਼ ਸੁਥਰੀ ਹਵਾ ਦੀ ਲੋੜ ਆ।
ਹਾਂਜੀ ਹਾਂਜੀ ਹਾਂਜੀ
ਜਿਵੇਂ ਆਪਾਂ ਕਹਿੰਦੇ ਵੀ ਸਾਨੂੰ ਕੱਪੜਾ, ਮਕਾਨ ਦੀ ਲੋੜ ਆ ਰਹਿਣ ਦੇ ਲਈ, ਹੈ ਨਾ, ਉਸੇ ਤਰ੍ਹਾਂ ਸਾਨੂੰ ਸਾਫ਼ ਸੁਥਰੀ ਹਵਾ ਦੀ ਲੋੜ ਆ।
ਹਾਂਜੀ ਹਾਂਜੀ
ਉਹ ਸਾਨੂੰ ਕਿੱਥੋਂ ਮਿਲੂਗੀ? ਇਹ ਦਰਖਤਾਂ ਦੀ ਮਿਲੂਗੀ।
ਇਹ ਤਾਂ ਗੱਲ
ਜਿਹੜੇ ਕਿ ਇਹ ਪੰਜਾਹ ਸਾਲ ਅੱਜ ਪੁਰਾਣੇ ਹੋ ਚੁੱਕੇ ਨੇ ਦਰਖਤ, ਇਹ ਕਦੋਂ ਜਾ ਕੇ ਸਾਡੇ ਅੱਜ ਤੋਂ ਕਦੋਂ ਮਿਲਣਗੇ? ਹੁਣ ਜਿਹੜਾ ਕਿ ਇੱਕ ਵਿਸ਼ਾਲ ਦਰਖਤ ਆ, ਵੱਡਾ ਦਰਖਤ ਆ, ਜਿਵੇਂ ਆਹ ਦਿਖਾਓ ਜੀ ਵੀਡੀਓ ਵਿੱਚ ਆ, ਇਹ ਨਾ ਪੰਜ ਸੌ ਬੂਟਿਆਂ ਦਾ, ਪੰਜ ਸੌ ਦਰਖਤਾਂ ਦਾ, ਛੋਟੇ ਦਰਖਤਾਂ ਦਾ ਕੰਮ ਕਰਦਾ ਨਾ ਜੀ ਇਹ।
ਹਾਂਜੀ ਵੀਰ ਜੀ, ਹਾਂਜੀ
ਇੱਕ ਬੂਟਾ ਨਾ ਇਹ ਵੱਡਾ ਵਿਸ਼ਾਲ ਦਰਖਤ ਤੋਂ ਜਿਹੜਾ ਕਿ ਜਿਵੇਂ ਕਿ ਵੱਡੇ ਵੱਡੇ ਦਰਖਤ ਨੇ, ਸਫੈਦੇ ਨੇ, ਇਹ ਪੰਜ ਸੌ ਬੂਟਿਆਂ ਦਾ ਕੰਮ ਕਰਦੇ ਨੇ। ਜਿਵੇਂ ਕਿ ਛੋਟੇ ਦਰਖਤ ਹੁੰਦੇ ਨੇ, ਉਹਨਾਂ ਦਾ ਪੰਜ ਸੌ ਬੂਟੇ ਦਾ ਜਾਂ ਹਜ਼ਾਰ ਬੂਟੇ ਦਾ ਕੰਮ ਕਰਦੇ ਨੇ ਇਹ, ਹਨਾ ਜੀ?
ਹਾਂਜੀ, ਜ਼ਰੂਰ ਜੀ। ਹੁਣ ਲੱਖਾਂ ਇਹਨਾਂ ਉੱਤੇ ਜਾਨਵਰ ਮਰੇ ਨੇ ਜੀ, ਲੱਖਾਂ ਜਾਨਵਰ ਮਰੇ ਨੇ, ਉਹ ਵਿਚਾਰੇ ਬੇਘਰ ਹੋ ਗਏ ਜੀ।
ਹਾਂਜੀ ਹਾਂ, ਉਹ ਬੇਘਰ ਹੋ ਗਏ ਉਹ ਵੀ ਵਿਚਾਰੇ। ਹਾਂ, ਜਾਨਵਰ।
ਠੀਕ ਹੈ ਜੀ। ਹੁਣ ਆਉਂਦੇ ਜਾਂਦੇ ਬੰਦਾ ਉਰੇ ਰਸਤੇ ਗਰਮੀ 'ਚ ਖੜ੍ਹ ਜਾਂਦੇ ਜੀ ਛਾਂ ਥੱਲੇ, ਹੁਣ ਕਿੱਥੇ ਧੁੱਪ 'ਚ ਮਰੂਗਾ ਜੀ ਬੰਦਾ।
ਹੂੰ ਹੂੰ
ਇਹ ਬਹੁਤ ਵਧੀ ਗਲਤ ਫਹਿਮੀ ਹੈ ਜੀ।
ਇਹ ਕਹਿਣ ਦਾ ਭਾਵ ਹੈ ਵੀਰ ਦਾ ਵੀ ਨਾ ਪਹਿਲਾਂ ਜਿਹੜੀ ਕਿ ਸੜਕ ਮਹਿਕਮਾ ਜਿਹੜਾ ਕੰਮ ਸਟਾਰਟ ਕਰ ਰਿਹਾ ਏ, ਪਹਿਲਾਂ ਨਾ ਇਹਨਾਂ ਨੂੰ ਜ਼ਮੀਨ ਖਰੀਦਣੀ ਚਾਹੀਦੀ ਸੀ ਇਸ ਸਾਈਡ 'ਤੇ ਨਾ, ਜਿੰਨੀ ਜਗ੍ਹਾ ਹੁਣ ਇਹ ਆਪਣੀ ਇੱਧਰ ਆ ਜਿਹੜੀ ਕਿ ਇੰਨੀ ਜਗ੍ਹਾ ਤੇ ਨਹੀਂ ਕਿ ਪੰਦਰਾਂ ਫੁੱਟ ਦੇ ਕਰੀਬ ਹੋਵੇਗੀ ਇੱਧਰ ਨੂੰ ਨਾ ਚੜਾਈ ਇਹ ਆਲੇ ਦੁਆਲੇ ਨੂੰ, ਵੀ ਇੰਨੀ ਜਗ੍ਹਾ ਦਰਖਤ ਦਰਖਤਾਂ ਦੇ ਲਈ ਨਾ ਪਹਿਲਾਂ ਇਹਨਾਂ ਨੂੰ ਜਗ੍ਹਾ ਖਰੀਦਣੀ ਚਾਹੀਦੀ ਸੀਗੀ।
ਹਾਂਜੀ
ਜਿਵੇਂ ਹੁਣ ਇਹ ਬੂਟਾ ਏ, ਹੁਣ ਜੇ ਪੱਟਿਆ ਜਾਊਗਾ ਨਾ ਤਾਂ ਇਹਨਾਂ 'ਤੇ ਕੋਈ ਵਿਕਣ ਦੇ ਵਿੱਚ ਕੰਮ ਆਊਗਾ ਇਹ ਨਾ। ਜੇਕਰ ਜਗ੍ਹਾ ਖਰੀਦੀ ਜਾਂਦੀ, ਇਹ ਪੱਟ ਕੇ ਉਸੇ ਤਰ੍ਹਾਂ ਪਿੱਛੇ ਲੱਗ ਜਾਂਦਾ ਜਾ ਕੇ, ਹੈ ਨਾ, ਮਸ਼ੀਨ ਦੇ ਸਹਾਇਤਾ ਦੇ ਨਾਲ ਪੱਟ ਕੇ।
ਹਾਂਜੀ ਹਾਂਜੀ ਜਦੋਂ ਇਹ ਰੋਡ ਬਣਨਾ ਸੀਗਾ, ਉਹ ਤੋਂ ਪਹਿਲਾਂ ਜਿੰਨੀ ਜ਼ਮੀਨ ਆ ਰਸਤੇ 'ਚ ਆ ਰਹੀ ਆ, ਉਹ ਤੋਂ ਪਹਿਲਾਂ ਇਹ ਦਰਖਤ ਲੱਗਣੇ ਚਾਹੀਦੇ ਸੀ ਆਲੇ ਦੁਆਲੇ।
ਹਾਂਜੀ ਹਾਂਜੀ ਹਾਂ
ਉਹ ਦਰਖਤ ਜਾਨੂੰ ਰੋਡ ਬਣਨਾ ਸੀ, ਉਹ ਦਰਖਤ ਘੱਟੋ ਘੱਟ ਮਾੜੇ ਮੋਟੇ ਛਾਂ ਜੋਗੇ ਤਾਂ ਜਵਾਕਾਂ ਨੂੰ ਹੁੰਦੇ, ਜਾਂ ਲੋਕ ਆਉਂਦੇ ਜਾਂਦੇ ਆਵਾਜਾਈ ਵਾਸਤੇ।
ਹਾਂਜੀ ਹਾਂਜੀ ਹਾਂਜੀ
ਕਈ ਪਤਾ ਨਹੀਂ ਕਿਵੇਂ ਐਮਰਜੈਂਸੀ 'ਚ ਆਉਂਦਾ, ਕਿੱਦਾਂ ਨਹੀਂ, ਕੋਈ ਮੋਟਰਸਾਈਕਲ 'ਤੇ ਬਾਈਕ, ਗਰੀਬ ਬੰਦਾ ਬੰਦਾ ਛਾਂ 'ਚ ਖੜ੍ਹ ਸਕਦਾ ਜੀ।
ਹੂੰ ਹੂੰ
ਠੀਕ ਹੈ। ਹੁਣ ਇਹਨਾਂ ਤਾਂ ਦਰਖਤ ਕੱਟ ਕੱਟ ਕੇ ਦੁਨੀਆ ਦਾ ਨਾਸ ਮਾਰ ਦਿੱਤਾ, ਕਿਸੇ ਰੋਡ 'ਤੇ ਦਰਖਤ ਛੱਡਿਆ ਹੀ ਨਹੀਂਗਾ।
ਹੂੰ
ਇਹ ਗੱਲ ਹੈ ਜੀ।
ਹਾਂ ਜਾਂ ਸਿਰੇ ਤੱਕ ਇਹ ਸਾਫ਼ ਸੁਥਰੇ ਹੁੰਦੇ ਜਾ ਰਿਹਾ ਰੋਡ ਜਿਹੜਾ ਕਿ ਇਹ ਸਾਫ਼ ਹੋ ਰਿਹਾ ਇਹ ਮਸ਼ੀਨਾਂ ਦੇ ਨਾਲ। ਹੁਣ ਜਿਹੜੇ ਕਿ ਇਸ ਦੇ ਠੇਕੇਦਾਰ ਨੇ, ਉਹਨਾਂ ਤਾਂ ਆਪਣਾ ਕੰਮ ਫੜਿਆ ਹੋਇਆ, ਉਹਨਾਂ ਤਾਂ ਆਪਣਾ ਕੰਮ ਕਰਨਾ ਏ, ਉਹਨਾਂ ਦਾ ਕੰਮ ਆ ਇਹ।
ਬਸ ਬਸ, ਹਾਂਜੀ ਹਾਂਜੀ
ਹੁਣ ਸਾਡਾ ਜਿਹੜਾ ਫਰਜ਼ ਆ, ਦਰਖਤ ਲਗਾਉਣੇ ਚਾਹੀਦੇ ਨੇ ਹਰ ਇੱਕ ਇਨਸਾਨ ਨੂੰ, ਠੀਕ ਨੀ ਜੀ?
ਹਾਂ।
ਹਰ ਇੱਕ ਇਨਸਾਨ ਨੂੰ।
ਪੰਜਾਹ ਪੰਜਾਹ ਸਾਲ ਪੁਰਾਣੇ ਦਰਖਤ ਸੀਗੇ ਜੀ ਉਰੇ ਸਫੈਦੇ, ਪੰਜਾਹ ਪੰਜਾਹ ਸਾਲ ਪੁਰਾਣੇ।
ਹਾਂਜੀ ਹਾਂ, ਪੰਜਾਹ ਤੋਂ ਵੀ ਪੁਰਾਣੇ ਸਾਲ।
ਚਾ ਚਾਰ ਬੰਦੇ ਜਾਂ ਜੱਫੀ 'ਚ ਸਫੈਦਾ ਲਾਉਂਦੇ, ਜੱਫੀ 'ਚ ਸਫੈਦਾ ਨਹੀਂ ਸੀ ਆਉਂਦੇ, ਜਿਹੜੇ ਜਿਹੜੇ ਇਹਨਾਂ ਨੇ ਵੱਢੇ ਨੇ, ਨਿਰਾ ਲਹੂ ਸੀਗਾ ਜੇ ਮੰਨ ਲਓ।
ਹਾਂਜੀ। ਹੂੰ ਜਿਵੇਂ ਕਿ ਜਿਵੇਂ ਕਿ ਆਪਣਾ ਉੱਨੀ ਸੌ ਪੰਜਾਹ ਦੇ ਕਰੀਬ ਆਪਣਾ ਦੇਸ਼ ਨਾ ਜਿਹੜਾ ਆਜ਼ਾਦ ਹੋਇਆ ਨਾ ਜੀ, ਪੰਜਾਬ ਆਪਣਾ ਦੇਸ਼ ਆ ਜਿਹੜਾ ਆਜ਼ਾਦ ਹੋਇਆ ਹੱਲਿਆਂ ਤੋਂ ਮਗਰੋਂ, ਫਿਰ ਆਜ਼ਾਦੀ ਉੱਨੀ ਸੌ ਪੰਜਾਹ ਦੇ ਕਰੀਬ ਮਿਲੀ ਆਪਾਂ ਨੂੰ।
ਹਾਂਜੀ ਹਾਂਜੀ ਵੀਰ ਜੀ।
ਇਹ ਜਿਹੜੀ ਸੜਕ ਆ ਇਹ ਇਹ ਉੱਨੀ ਸੌ ਸੱਠ ਪੈਂਹਠ ਦੇ ਕਰੀਬ ਬਣੀ ਹੈ ਜੀ। ਇਹ ਪਹਿਲਾਂ ਸਿੰਗਲ ਰੋਡ ਹੋਏ 'ਚ ਕਰਦਾ ਸੀਗਾ, ਜੋ ਕਿ ਕੱਚਾ ਰੋਡ ਹੁੰਦਾ ਸੀਗਾ ਪਟਿਆਲਾ ਦਾ ਇਹ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਉਹ ਟਾਈਮ ਤਾਂ ਜਮਾਂ ਤੇ ਸਿੰਗਲ ਹੁੰਦਾ ਸੀਗਾ, ਇੱਕ ਗੱਡੀ ਦਾ ਰਸਤਾ ਸੀਗਾ, ਹੈ ਨਾ ਜੀ?
ਨਹੀਂ, ਸਹੀ ਗੱਲ ਆ ਵੀਰ ਜੀ।
ਤੇ ਹੌਲੀ ਹੌਲੀ ਵੀਰ ਜੀ ਦੇਖੋ, ਦੋ ਮਿੰਟ ਆਪਾਂ ਗੱਲ ਉਨੀ ਕੁ ਕਰੋ ਜਿਹੜੀ ਕਿ ਆਪਣੇ ਦਰਸ਼ਕ ਵੀ ਸਮਝਣ ਸਕਣ ਅੱਗੇ ਨਾ।
ਚਲੋ ਆਪਾਂ ਇਹ ਵੀ ਕਹਿੰਦੇ ਆ ਬਹੁਤ ਵਧੀਆ ਰਸਤਾ ਚੌੜਾ ਹੋ ਹੂੰ। ਹਾਂਜੀ ਹਾਂਜੀ।
ਆਪਾਂ ਗੱਲ ਕਰਦੇ ਆ, ਅਸੀਂ ਸਰਕਾਰ ਨੂੰ ਨਹੀਂ ਕਹਿੰਦੇ ਵੀ ਆਹ ਕੰਮ ਰੋਕੋ, ਵੀ ਕੰਮ ਦੇ ਬਾਰੇ ਕਹਿ ਰਹੇ ਆ ਵੀ ਕੰਮ ਚਲੋ ਵਧੀਆ ਹੋ ਰਿਹਾ ਏ, ਕੰਮ ਮਾੜਾ ਨਹੀਂ ਹੋ ਰਿਹਾ, ਸੜਕ ਅੱਗੇ ਬਣ ਚੱਲੀ ਆ, ਵਧੀਆ ਹੋ ਰਿਹਾ, ਤਾਂ ਜੋ ਕਿ ਹਾਦਸੇ ਵੀ ਘਟਣਗੇ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ।
ਹਾਦਸੇ ਵੱਧਦੇ ਜਾਂਦੇ ਨੇ। ਹਾਦਸੇ ਕਿਉਂ ਵੱਧ ਰਹੇ ਨੇ?
ਵੱਧਦੇ ਜਾਂਦੇ ਆ ਜੀ।
ਕਿਉਂਕਿ ਟ੍ਰੈਫਿਕ ਵੱਧਦਾ ਜਾ ਰਿਹਾ ਏ।
ਟ੍ਰੈਫਿਕ ਵੱਧਦਾ, ਓਵਰਟੇਕ ਜ਼ਿਆਦਾ ਹੁੰਦਾ ਜੀ।
ਹਾਦਸੇ ਵੀ ਘਟਣਗੇ ਵੀ ਨਾ ਜੀ।
ਹਾਂਜੀ ਹਾਂਜੀ।
ਬਾਕੀ ਜਿਹੜੇ ਦਰਸ਼ਕ ਵੀਰ ਆਪਣੇ ਵੀਡੀਓ ਦੇਖਦੇ ਨੇ, ਉਹ ਵੀ ਕਮੈਂਟਾਂ ਵਿੱਚ ਸੁਝਾਅ ਦੇ ਸਕਦੇ ਨੇ।
ਹਾਂਜੀ
ਜਿਹੜਾ ਸਾਡਾ ਵੀਡੀਓ ਬਣਾਉਣ ਦਾ ਅੱਜ ਦਾ ਕਾਰਨ ਆ ਨਾ, ਇਹ ਕਾਰਨ ਇਹ ਆ ਵੀ ਜਿਹੜੀ ਸੜਕ ਆ ਇਹ ਹੁਣ ਵੱਡੀ ਹੋਵੇਗੀ।
ਹਾਂਜੀ।
ਇਹ ਸਿੰਗਲ ਰੋਡ ਦੇ ਵਾਂਗ ਆ। ਹੁਣ ਤੁਸੀਂ ਵੇਖ ਸਕਦੇ ਹੋ ਕਿੰਨੀ ਸੜਕ ਚੱਲ ਰਹੀ ਆ ਇਹ। ਆਹ ਦੇਖ, ਇੱਧਰ ਨੂੰ ਵੀ ਦਿਖਾਓ ਜੀ। ਤੇ ਇੱਕ ਇੱਕ ਟਰੈਕਟਰ ਅੱਗੇ ਕ੍ਰਾਸ ਨਹੀਂ ਹੋ ਰਿਹਾ ਹਾਲੇ ਤੱਕ ਜੀ, ਉਹ ਕਾਫੀ ਟਾਈਮ ਦਾ ਖੜਾ ਹੈ। ਬਾਕੀ ਵੈਸੇ ਉੱਥੇ ਨਾ ਉਹ ਲੋਡਿੰਗ ਵੀ ਚੱਲ ਰਹੀ ਹੈ ਉਸਦੀ, ਲੱਕੜ ਦੀ ਜਿਹੜੀ ਆ ਕਟਾਈ ਜਾ ਰਹੀ ਹੈ ਨਾ, ਲੱਕੜ ਕੱਟੀ ਜਾ ਰਹੀ ਹੈ ਆਲੇ ਦੁਆਲੇ, ਇਸ ਦੀ ਲੋਡਿੰਗ ਦਾ ਵੀ ਕੰਮ ਹੋ ਰਿਹਾ ਏ।
ਹਾਂਜੀ ਹਾਂਜੀ।
ਸਾਡਾ ਵੀਡੀਓ ਬਣਾਉਣ ਦਾ ਮੁੱਦਾ ਇਹ ਆ ਵੀ ਹਰ ਇੱਕ ਭੈਣ ਭਰਾ ਨੂੰ ਚਾਹੀਦਾ, ਹੁਣ ਸਾਡੇ ਦੇਖ ਲਓ ਜੀ, ਇਹ ਪੱਚੀ ਛੱਬੀ ਹਜ਼ਾਰ ਦੇ ਕਰੀਬ ਦਰਖਤ ਨੇ ਜਿਹੜੇ ਕਿ ਸੜਕ ਦੇ ਉੱਪਰ ਲੱਗੇ ਹੋਏ ਨੇ, ਇਹ ਕੱਟੇ ਜਾ ਰਹੇ ਨੇ, ਹੈ ਜੀ।
ਸਹੀ ਗੱਲ ਹੈ ਜੀ।
ਜੇ ਨਾ ਤਾਂ ਕੋਈ ਸੜਕ ਜਗ੍ਹਾ ਖਰੀਦੀ ਆ ਸਾਈਡ 'ਤੇ, ਸੜਕ ਮਹਿਕਮੇ ਨੇ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਜਿਸ ਤਰ੍ਹਾਂ ਕਿ ਇਹਨਾਂ ਨੂੰ ਜਗ੍ਹਾ ਹੋਰ ਅੱਗੇ ਖਰੀਦਣੀ ਚਾਹੀਦੀ ਸਾਈਡ 'ਤੇ, ਤੇਰੇ ਬੂਟੇ ਲਗਾਏ ਜਾਣ, ਇਸੇ ਤਰ੍ਹਾਂ ਦਰਖਤ ਲਗਾਏ ਜਾਣ, ਹੈ ਨਾ ਜੀ। ਅਤੇ ਹੁਣ ਇਹ ਪੰਜਾਹ ਸੱਠ ਸਾਲ ਪਹਿਲਾਂ, ਪੰਜਾਹ ਸੱਠ ਸਾਲ ਪਹਿਲਾਂ ਪੁਰਾਣੇ ਦਰਖਤ ਆ, ਅੱਜ ਕਦੋਂ ਰਲਣਗੇ ਆ ਕੇ? ਆਜੋ ਵੀਰੇ, ਉਤਰੋ ਜੀ ਸਾਈਡ 'ਤੇ ਅੱਜ ਦੋ ਮਿੰਟ ਆਪਾਂ ਉਤਰਿਓ ਮਾੜਾ ਜਿਹਾ, ਉਤਰ ਕੇ ਗੱਲ ਕਰਦੇ ਹਾਂ ਆਪਾਂ ਵੀਰੇ, ਮਾੜਾ ਜਿਹਾ ਲਾ ਲਓ ਸਾਈਡ 'ਤੇ, ਕੋਈ ਗੱਲ ਨਹੀਂ, ਆਪਾਂ ਦੋਨੇ ਜਣੇ ਕਰਦੇ ਹਾਂ ਗੱਲ ਬਾਈ ਆਪਾਂ, ਹੈ ਨਾ।
ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਜਿਸ ਤਰ੍ਹਾਂ ਕਿ ਸਾਨੂੰ ਨਾ ਸਾਫ਼ ਸੁਥਰੇ ਵਾਤ ਸਾਫ਼ ਸੁਥਰੇ ਵਾਤਾਵਰਨ ਦੀ ਲੋੜ ਆ ਸਾਨੂੰ, ਉਹ ਕਿੱਥੋਂ ਮਿਲੇਗਾ ਹੁਣ? ਨਹੀਂ ਤਾਂ ਆਪਾਂ ਕਹਿੰਦੇ ਹਾਂ ਸਾਨੂੰ ਬਿਮਾਰੀਆਂ ਲੱਗਦੇ ਜਾ ਰਹੀਆਂ, ਬਿਮਾਰੀਆਂ ਅਸੀਂ ਆਪ ਮੁੱਲ ਖਰੀਦ ਰਹੇ ਹਾਂ। ਦਰਖਤ ਘਟਦੇ ਜਾ ਰਹੇ ਨੇ, ਆਬਾਦੀ ਵੱਧਦੀ ਜਾ ਰਹੀ ਆ, ਹੈਂ ਆਬਾਦੀ ਵੱਧਦੀ ਜਾ ਰਹੀ ਆ।
ਸਹੀ ਗੱਲ ਹੈ ਜੀ।
ਅਤੇ ਦੇਖੋ ਹਰ ਇੱਕ ਇਨਸਾਨ ਕੋਲ ਦੋ ਦੋ ਚਾਰ ਚਾਰ ਵਹੀਕਲ ਨੇ ਅੱਜ ਦੇ ਸਮੇਂ ਦੇ ਵਿੱਚ, ਹੈ ਜੀ।
ਜ਼ਰੂਰ ਜੀ ਜ਼ਰੂਰ।
ਜੇਕਰ ਹੁਣ ਇੱਕ ਇਨਸਾਨ ਨੇ ਕਿਤੇ ਜਾਣਾ ਏ, ਜਾਣਾ ਤਾਂ ਇਕੱਲੇ ਬੰਦੇ ਨੇ ਆ, ਚੱਕ ਲੈਂਦਾ ਵਾਲਾ ਗੱਡੀ ਕਾਰ ਆ, ਹੈਂ ਕਾਰ ਦੇ ਵਿੱਚ ਕਾਰ ਉਸ ਦੇ ਲਈ ਫਾਇਦੇਮੰਦ ਆ ਜੇਕਰ ਦੋ ਚਾਰ ਬੰਦਿਆਂ ਨੇ ਜਾਣਾ ਹੋਵੇ ਬੈਠ ਕੇ ਕਿਤੇ, ਹੈ ਨਾ ਜੀ।
ਹੂੰ। ਸਹੀ ਗੱਲ ਹੈ ਜੀ। ਇਹ ਤਾਂ ਗੱਲ ਹੈ ਜੀ।
ਇਹਦੇ ਵਿੱਚ ਬਹੁਤ ਕਾਰਨ ਨੇ।
ਬਹੁਤ ਸਹੀ ਗੱਲ ਹੈ ਜੀ।
ਹੁਣ ਕਾਰਨ ਕੀ ਆਲਾ ਕਹਿੰਦਾ, ਇਹਦੇ ਵਿੱਚ ਕੀ ਕਾਰਨ ਆ ਵੀ ਇਹਦੇ ਨਾਲ ਹੁੰਦਾ ਜੀ ਜਿਹੜਾ ਪਾ ਵਾਤਾਵਰਨ ਆ, ਇਹ ਪ੍ਰਦੂਸ਼ਣ ਆ ਜਿਹੜਾ ਫੈਲਦਾ ਏ, ਧੂੰਆਂ ਫੈਲਦਾ ਏ ਗੱਡੀਆਂ ਦੇ ਨਾਲ।
ਫੈਲਦਾ ਜੀ ਜ਼ਰੂਰ ਜੀ।
ਜਦੋਂ ਇੰਜਣ, ਗੱਡੀਆਂ ਕਾਰਾਂ ਦੇ ਇੰਜਣ ਚੱਲਦੇ ਨੇ, ਉਹ ਧੂੰਆਂ ਛੱਡਦੇ ਨੇ, ਹੈ ਨਾ ਜੀ। ਪੈਟਰੋਲ ਫੁਕਦਾ ਤਾਂ ਪ੍ਰਦੂਸ਼ਣ ਵੱਧਦਾ ਇਹ ਹੈ। ਅਤੇ
ਹੁਣ ਆਹ ਬੰਦੇ ਉਰੇ ਸਾਡੇ ਪਿੰਡ ਦੇ ਜੀ ਇੱਥੇ। ਮਾਧਵ, ਮੇਰਾ ਆਦਮਪੁਰ ਆ ਜੀ।
ਆਪਣਾ ਕਿਹੜਾ ਪਿੰਡ ਹੈ ਵੀਰ ਜੀ? ਆਦਮਪੁਰ। ਕੀ ਨਾਮ ਹੈ ਜੀ ਤੁਹਾਡਾ?
ਮਾਧਵ। ਮੇਰਾ ਸੋਨੂ ਆ ਜੀ।
ਸੋਨੂੰ। ਕੀ ਨਾ- ਕੀ ਕੰਮ ਕਰਦੇ ਹੋ ਵੀਰ ਤੁਸੀਂ? ਕੋਈ ਵੀ ਕੰਮ ਆ, ਮਿਹਨਤ ਕਰਦੇ ਹੋ ਤੁਸੀਂ, ਚੰਗੀ ਗੱਲ ਆ ਜੀ।
ਹਾਂਜੀ ਹਾਂਜੀ। ਹਾਂਜੀ। ਫਿਰ ਦੇ ਪੁਲ ਤੱਕ ਇੱਥੇ ਪੰਜ ਸੱਤ ਰੇਹੜੀਆਂ ਲੱਗਦੇ ਜੂਸ ਵਾਲੀਆਂ, ਠੰਡੇ ਵਾਲੀਆਂ।
ਹਾਂਜੀ ਹਾਂਜੀ।
ਚਲੋ ਬੰਦਾ ਛਾਂ 'ਚ ਖੜਦਾ ਸੀ, ਜਾਣੀ ਦਿਹਾੜੀ ਟੱਪਾ ਪਾਲ ਰਿਹਾ।
ਹੂੰ
ਚਲੋ ਆਉਂਦੇ ਜਾਂਦੇ ਰਾਹੀ ਵੀ ਖੜਦੇ ਸੀਗੇ।
ਹੂੰ ਹੂੰ
ਹੁਣ ਉਹ ਬੰਦਾ ਧੁੱਪ 'ਚ ਦੇ ਕਾਰਨ ਆਪਣਾ ਛਾਂ 'ਚ ਆ ਕੇ ਖੜਦਾ ਸੀਗਾ। ਹੁਣ ਉਹ ਰੇਹੜੀ ਵਾਲਾ ਬੰਦਾ ਸਾਰੀ ਦਿਹਾੜੀ, ਬਜ਼ੁਰਗ ਬੰਦਾ ਬੈਠਾ ਕਿੱਥੇ ਧੁੱਪਾਂ 'ਚ, ਕਿੱਥੇ ਸਾਰੀ ਧੁੱਪ ਸਾਰੂਗਾ, ਕਿੱਥੇ ਛਾਂ 'ਚ ਬੈਠਾ ਬੰਦਾ ਆਪਣਾ ਰੁਜ਼ਗਾਰ ਪਾਲ ਰਿਹਾ ਸੀਗਾ ਜੀ।
ਹਾਂਜੀ ਹਾਂ, ਦਿਨ ਦੇ ਵਿੱਚ। ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਗੱਲ ਹੈ ਜੀ।
ਹੂੰ ਹੂੰ। ਇਹ ਜਿਹੜੇ ਦਰਖਤ ਨੇ,
ਚਲੋ ਆਏ ਆਏ ਹੁਣ ਇਹ ਚੀਜ਼ ਆ, ਹੁਣ ਸਪੈਦੇ ਹੋ ਗਏ, ਟਾਹਲੀਆਂ ਹੋ ਗਿਆ, ਤੂੰ ਤਾਂ ਹੋ ਗਿਆ, ਆਹ ਰੋਡ ਤੇ ਇੰਨਾ ਕੁ ਸਪੈਦਾ ਟਾਹਲੀ ਸੀਗਾ, ਇਹ ਤਾਂ ਅੱਗੇ ਨੂੰ ਦੇਖਣ ਨੂੰ ਮਿਲਣਾ ਹੀ ਨਹੀਂ ਗਾ ਆਪਾਂ ਨੂੰ ਜੀ।
ਹੂੰ ਇਹ ਵੀਰ ਜੀ ਦੇਖੋ ਜੀ, ਛੱਬੀ ਹਜ਼ਾਰ ਬੂਟਾ ਦਰਖਤ ਲੱਗਿਆ ਹੋਇਆ ਸੜਕ ਦੇ ਉੱਪਰ ਪਟਿਆਲਾ ਤੱਕ, ਪਟਿਆਲਾ ਰੋਡ ਤੱਕ।
ਇਹ ਚੀਜ਼ ਹੈ ਜੀ। ਹਾਂਜੀ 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 ਵੀਰ ਜੀ।
ਤੇ ਇਹ ਜਿਹੜੀ ਰੋਡ ਆ ਪਿੱਛੋਂ ਬਾਰਨ ਤੱਕ ਤਾਂ ਪੱਕੀ ਹੋਈ ਹੋਈ ਆ, ਚੌੜੀ ਹੋਈ ਵੀ ਆ, ਤੇ ਉਸ ਤੋਂ ਮਗਰੋਂ ਇਹ ਕੱਚੀ ਸਿੰਗਲ ਆ ਨਾ, ਇਹ ਆਪਣੇ ਸਰਹਿੰਦ ਤੱਕ ਸਿੰਗਲ ਰੋਡ ਆ ਇਹ, ਤੇ ਮਾਧੋਪੁਰ ਤੱਕ।
ਹਾਂਜੀ ਹਾਂਜੀ, ਬਾਰਨ ਦਾ। ਹੂੰ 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 ਸਿੰਗਲ ਹੈ ਜੀ। ਸਿੰਗਲ ਹੈ ਜੀ, ਮਾਧੋਪੁਰ।
ਤੇ ਹੁਣ ਇੱਕ ਇੱਧਰ ਨਹਿਰ ਦਾ ਵੀ ਕੰਮ ਚੱਲ ਰਿਹਾ ਪੁਲ ਦਾ, ਹਨਾ ਜੀ।
ਹਾਂ, ਪੁਲ ਦਾ ਚੱਲ ਰਿਹਾ ਜੀ।
ਕਹਿੰਦੇ ਹੁਣ ਇਹ ਤਾਂ ਕੰਮ ਜਾਣੀ ਕਿ ਬਾਰਾਂ ਸਾਲ ਮਗਰੋਂ, ਕਹਿੰਦੇ ਜਿਵੇਂ ਹੁੰਦੇ ਕਹਿੰਦੇ ਹੁੰਦੇ ਆ ਵੀ ਰੂੜੀ ਦੇ ਭਾਗ ਜਾਗਣ ਲੱਗੇ ਨੇ, ਉਹੀ ਕੰਮ ਹੋਇਆ ਜੀ ਇਹ ਨਾ।
ਹਾਂਜੀ ਹਾਂਜੀ ਹਾਂਜੀ।
ਪਰ ਜੇ ਜਾਗੇ ਨੇ ਤਾਂ ਇੱਕ ਪਾਸੇ ਨੁਕਸਾਨ ਹੋਣ ਲੱਗ ਗਿਆ।
ਸਹੀ ਗੱਲ ਹੈ ਜੀ।
ਪਹਿਲਾਂ ਜਿਹੜੀ ਸਰਕਾਰ ਜਦੋਂ ਸੜਕ ਬਣਾਉਂਦੀ ਆ ਨਾ, ਜਗ੍ਹਾ ਖਰੀਦਦੀ ਆ ਸਾਈਡ ਤੇ, ਸੜਕ ਮਹਿਕਮਾ ਹੁੰਦਾ ਜਿਹੜਾ ਕਿ, ਹਨਾ ਜੀ, ਜਦੋਂ ਸਾਡੇ ਕੋਲੋਂ ਇਹਨਾਂ ਨੇ ਪੈਸੇ ਵਸੂਲਣੇ ਨੇ, ਇਹਨਾਂ ਨੇ ਉਹ ਲਾਉਣੇ ਨੇ, ਟੋਲ ਪਲਾਜ਼ੇ ਲਗਾਉਣੇ ਨੇ, ਇੱਥੇ ਵੀ ਲਗਾਉਣਗੇ ਇਹ ਜਿਵੇਂ ਕੰਮ ਚੱਲ ਰਿਹਾ, ਤੇ ਟੋਲ ਪਲਾਜ਼ੇ ਦੇ ਸਾਡੇ ਕੋਲ ਪਰਚੀਆਂ ਕੱਟੀਆਂ ਜਾਣਗੀਆਂ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ, ਉਹ ਤਾਂ ਲਗਾਉਣਗੇ।
ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਵੀ ਇਹ ਸੜਕ ਸੜਕ ਤੇ ਸਾਈਡ ਤੇ ਜ਼ਮੀਨ ਖਰੀਦਣ।
ਹਾਂਜੀ, ਸਹੀ ਗੱਲ ਹੈ ਜੀ।
ਸਾਡੇ ਲਈ ਜਿਹੜੇ ਦਰਖਤ ਨੇ ਨਾ, ਬਹੁਤ ਮਾਇਨੇ ਰੱਖਦੇ ਨੇ ਸਾਡੇ ਲਈ, ਜਿਵੇਂ ਕਿ ਸਾਨੂੰ ਸਾਫ਼ ਸੁਥਰੀ ਹਵਾ ਚਾਹੀਦੀ ਆ।
ਹਾਂਜੀ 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 ਹਾਂਜੀ।
ਹੁਣ ਦੇਖੋ ਫਿਰ ਸਾਫ਼ ਸੁਥਰੀ ਹਵਾ ਵੀ ਸਾਡੇ ਤੋਂ ਜਿਹੜੀ ਕਿ ਪ੍ਰਦੂਸ਼ਣ ਵੀ ਫੈਲੇਗਾ, ਔਰ ਜਿਹੜੇ ਦਰਖਤ ਨੇ, ਦਰਖਤਾਂ ਪਰ ਜੀਵ ਜੰਤੂ ਰਹਿੰਦੇ ਨੇ, ਜਾਨਵਰ ਰਹਿੰਦੇ ਨੇ, ਉਹ ਕਿੱਥੇ ਜਾਣਗੇ ਵਿਚਾਰੇ?
ਸਹੀ ਗੱਲ ਹੈ।
ਉਹਨਾਂ ਦਾ ਵੀ ਔਖਾ ਹੋ ਗਿਆ ਨਾ ਉਹਨਾਂ ਦੀ ਜਿਊਣ ਦੇ ਵਿੱਚ, ਆਪਾਂ ਨੇ ਵੀ ਸਾਹਮਣੇ ਪੈਣਾ ਕੱਲ੍ਹ ਨੂੰ।
ਸਭ ਕੁਛ ਜੀ, ਸਭ ਕੁਛ।
ਇਹ ਵੀ ਇੱਕ ਜੀਵ ਜੀਵ ਜੰਤੂ ਨੇ ਜਿਹੜਾ ਤੁਸੀਂ ਵੇਖ ਸਕਦੇ ਹੋ ਉੱਡਦੇ ਨੇ, ਹੈ ਇਹਨਾਂ ਨੇ ਕੱਲ੍ਹ ਨੂੰ ਕਿੱਥੇ ਰਹਿਣਾ ਏ? ਹੁਣ ਜਿਹੜੇ ਪਹਿਲਾਂ ਕੱਚੇ ਘਰ ਹੋਇਆ ਕਰਦੇ ਸੀਗੇ, ਉਹਨਾਂ ਵਿੱਚ ਰਹਿੰਦੇ ਸੀਗੇ, ਹੈ ਨਾ ਜੀ, ਛੱਤਾਂ ਦੇ ਵਿੱਚ ਜਿਵੇਂ ਬਾਲੇ ਕੜੀਆਂ ਆਪਣੇ ਪਾਈਆਂ ਹੁੰਦੀਆਂ ਸਨ, ਉਹਨਾਂ ਵਿੱਚ ਰਹਿੰਦੇ ਤੇ ਆਲਣੇ ਬਣਾ ਕੇ ਇਹ।
ਜ਼ਰੂਰ ਜੀ ਜ਼ਰੂਰ ਜੀ। ਹਾਂਜੀ ਹਾਂਜੀ।
ਤੇ ਹੁਣ ਪੱਕੇ ਘਰ ਹੋ ਚੁੱਕੇ ਨੇ, ਕਿਤੇ ਇਹਨਾਂ ਨੂੰ ਟਿਕਾ ਨਹੀਂ ਰਿਹਾ ਰਹਿਣ ਨੂੰ ਹੈ।
ਨਹੀਂ, ਕਿਤੇ ਵੀ ਨਹੀਂ ਜੀ।
ਤੇ ਹੁਣ ਪੱਕੇ ਘਰ ਹੋ ਚੁੱਕੇ ਨੇ, ਲੋਕਾਂ ਨੇ ਦੇਖੋ ਸੀਸੇ ਟਾਕੀਆਂ ਲਗਾ ਲਈਆਂ ਨੇ, ਇਹਨਾਂ ਨੂੰ ਕਿਤੇ ਵੜਨ ਜੋਗੀ ਜਗ੍ਹਾ ਨਹੀਂ, ਕਿਤੇ ਰਹਿਣ ਜੋਗੀ ਜਗ੍ਹਾ ਨਹੀਂ ਰਹੀ।
ਸਹੀ ਗੱਲ ਹੈ।
ਰਹਿੰਦੇ ਹੁੰਦੇ ਇਹ ਜਿਹੜੇ ਦਰਖਤ ਨੇ ਇਹ ਵੀ ਕੱਟੇ ਜਾ ਰਹੇ ਨੇ।
ਸਹੀ ਗੱਲ।
ਵੀ ਦਰ ਸੜਕ ਤਾਂ ਚਲੋ ਵਧੀਆ ਗੱਲ ਆ, ਵਧੀਆ ਚੌੜੀ ਹੋ ਰਹੀ ਆ, ਟਰੈਫਿਕ ਦਾ ਵੀ ਥੋੜ੍ਹਾ ਜਿਹਾ ਉਹ ਫਰਕ ਪਵੇਗਾ, ਚੌੜੀ ਹੋਵੇਗੀ ਤਾਂ ਦੇਖ ਸਕਦੇ ਹੋ ਤੁਸੀਂ ਇਹਨਾਂ ਇੱਥੇ ਤੱਕ ਤਾਂ ਜਾਵੇਗੀ ਉਹ, ਹੈ ਨਾ।
ਹਾਂਜੀ ਹਾਂਜੀ, ਉੱਥੇ ਤੱਕ ਜਾਊਗਾ ਜੀ, ਤਾਂ ਹੀ ਡਬਲ ਰੋਡ ਬਣੇਗਾ।
ਫਿਰ ਹਾਂ ਹਾਂ ਜਿਵੇਂ ਕਿ ਹੁਣ ਆਪਣੀ ਜਿਹੜੀ ਸੜਕ ਹੈ ਇਹ, ਇਹਦੇ ਵਿਚਕਾਰ ਉਹ ਪੁਲ ਵੀ ਬਣਾਇਆ ਜਾਵੇਗਾ, ਜਿਹੜਾ ਕਿ ਲੈਂਥ ਜਿਹੀ ਹੁੰਦੀ ਹੈ ਇੱਕ, ਉਹ ਕੀ ਕਹਿੰਦੇ ਨੇ ਉਸਨੂੰ, ਸਪੋਰਟ ਜੀ ਬਣ ਜਾਂਦੀ ਹੈ ਇੱਕ, ਵਿਚਾਰ ਵਿਚਕਾਰ ਬਣੇਗੀ ਉਸਦੇ ਉਹ ਨਾ, ਅਤੇ ਦੋਨਾਂ ਵਿਚਕਾਰ ਸਾਈਡ 'ਤੇ ਸੜਕਾਂ ਬਣਨਗੀਆਂ।
ਹਾਂਜੀ ਹਾਂਜੀ। ਸਹੀ ਗੱਲ ਹੈ। ਹਾਂ ਜੀ। ਹਾਂਜੀ ਹਾਂਜੀ। ਆਉਣੇ ਜਾਣੇ ਵਾਲਾ ਰਸਤਾ ਅਲੱਗ ਹੋਏਗਾ ਜੀ।
ਹਾਂਜੀ ਹਾਂ ਹਾਂ ਫੋਰ ਵੇ ਬਣੇਗਾ ਹੁਣ ਮੇਰੇ ਹਿਸਾਬ ਨਾਲ, ਜਿਹੜੀ ਸੜਕ ਆ ਨਾ ਫੋਰ ਵੇ ਬਣੇਗੀ, ਅਤੇ ਫੋਰ ਵੇ ਦੇ ਲਈ ਸਾਈਡ 'ਤੇ ਜਗ੍ਹਾ ਫੇਰ ਚਾਹੀਦੀ ਆ।
ਆਉਣੇ ਜਾਣੇ ਵਾਲਾ ਰਸਤਾ ਅਲੱਗ ਹੋਏਗਾ ਜੀ। ਹਾਂਜੀ ਹਾਂਜੀ। ਚਾਹੀਦੀ ਹੈ ਜੀ, ਜ਼ਰੂਰ ਜੀ।
ਹੂੰ ਸੋਨੂੰ ਵੀਰ, ਇਹ ਤੁਸੀਂ ਹੋਰ ਵੀ ਆਪਣੇ ਮ- ਰਾਏ ਮਸ਼ਵਰੇ ਦਿਓ ਥੋੜ੍ਹੇ ਜਿਹਾ ਆਪਣੇ ਦਰਸ਼ਕਾਂ ਨੂੰ ਵੀ।
ਨਹੀਂ ਬਸ ਵੀਰ ਜੀ, ਆਪਣੀ ਤਾਂ ਇਹੀ ਤਮੰਨਾ ਬਈ ਜਿਹੜੇ ਦਰਖਤ ਕੱਟੇ ਜਾਂਦੇ ਉਹ ਦਰਖਤ ਲਗਾਏ ਜਾਣ।
ਹਾਂਜੀ ਹਾਂਜੀ ਹਾਂ, ਸਾਡੇ ਵੀਰ ਦੇਖੋ ਸਭ ਨੂੰ, ਹਾਂਜੀ ਹਾਂਜੀ, ਕੋਈ ਸਾਡੇ ਤੋਂ ਗਲਤ ਬੋਲਿਆ ਜਾਵੇ, ਜਿਵੇਂ ਕਿ ਗੱਲ ਇਹ ਕਰਦੇ ਹਾਂ ਆਪਾਂ, ਸਾਰਾ ਗੱਲ ਆਪਾਂ ਸਰਕਾਰ ਨੂੰ ਨਾ ਕਹੋ ਵੀ ਹੋਰਾਂ ਨੂੰ, ਹਨਾ, ਆਪਣਾ ਫਰਜ਼ ਸਾਡਾ ਹੀ ਬਣਦਾ ਸਭ ਦਾ, ਜਿਹੜੇ ਸਾਡੇ ਵਰਗੇ ਭੈਣ ਭਰਾ ਨੇ।
ਚਲੋ ਗਲਤੀ ਫਲਤੀ ਮਾਫ ਕਰਨੀ। ਠੀਕ ਹੈ ਜੀ। ਹਾਂਜੀ ਹਾਂਜੀ। ਨਹੀਂ ਨਹੀਂ, ਸਰਕਾਰ ਨੂੰ ਨਹੀਂ ਆਪਾਂ ਕਹਿੰਦੇ, ਆਪਾਂ ਆਪਣੇ ਬੰਦਿਆਂ ਨੂੰ ਵੀ ਕਹਿੰਦੇ ਆ ਜੀ, ਜਦੋਂ ਮੰਨ ਲਓ ਆ ਮੇਰੇ ਭੈਣ ਭਾਈ ਨੇ ਆਹ ਜ਼ਮੀਨਾਂ ਵਾਲੇ ਨੇ, ਉਹ ਵੀ ਆਪਣੇ ਖੇਤਾਂ ਦੇ ਨਾਲ ਨਾਲ ਜਾਂ ਫੁੱਟ ਫੁੱਟ ਜਗ੍ਹਾ ਛੱਡ ਕੇ ਜੀ ਆਪਣਾ ਇੱਕ ਇੱਕ ਦਰਖਤ ਨਾਲ ਲਾ ਲੈਣ ਜੀ।
ਹਾਂ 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 ਸਕੂਲਾਂ ਦੇ ਵਿੱਚ ਜਿਵੇਂ ਕਿ ਪੰਚਾਇਤੀ ਜ਼ਮੀਨਾਂ ਨੇ, ਹਨਾ, ਪੰਚਾਇਤੀ ਜ਼ਮੀਨਾਂ ਨੇ, ਕਿਤੇ ਨਾ ਕਿਤੇ ਉੱਥੇ ਵੀ ਜਿੱਥੇ ਹੁਣ ਹਰ ਇੱਕ ਪਿੰਡ ਦੇ ਵਿੱਚ ਪੰਜਾਹ ਕਿੱਲੇ ਨੇ, ਕਿਤੇ ਕਿਤੇ ਪੱਚੀ ਕਿੱਲੇ ਨੇ, ਕਿਤੇ ਸੌ ਕਿੱਲਾ, ਕਿਤੇ ਦੋ ਸੌ ਕਿੱਲਾ ਵੀ ਆ, ਕਿਤੇ ਪੰਜ ਸੌ ਕਿੱਲਾ ਵੀ ਆ।
ਹਾਂਜੀ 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 ਹਾਂਜੀ, ਜ਼ਰੂਰ ਜੀ, ਜ਼ਰੂਰ ਜੀ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਉਸ ਤਰ੍ਹਾਂ ਥੋੜ੍ਹੀ ਥੋੜ੍ਹੇ ਦਰਖਤ ਕਿਤੇ ਨਾ ਕਿਤੇ ਲਗਾਏ ਜਾਣ, ਹਨਾ ਜੀ।
ਨਾ ਨਾ, ਜ਼ਰੂਰ ਜੀ।
ਜਿਵੇਂ ਕਿ ਹਰ ਇੱਕ ਇਨਸਾਨ ਨੂੰ ਜਿਹੜੇ ਮੋ ਉਹਨਾਂ ਨੂੰ ਇਹ ਸੁਵਿਧਾ ਦਿੱਤੀ ਜਾਣੀ ਚਾਹੀਦੀ ਆ ਵੀ ਤੁਸੀਂ ਭਾਈ ਦਰਖਤ ਲਗਾਓ ਵੱਧ ਤੋਂ ਵੱਧ, ਹਾਂ ਜੀ।
ਹਾਂਜੀ ਹਾਂਜੀ।
ਫਿਰ ਉਹਨਾਂ ਨੂੰ ਕੋਈ ਸੁਵਿਧਾ ਦਿੱਤੀ ਜਾਵੇ ਕੋਈ ਨਾ ਕੋਈ ਨਵੀਂ ਸਰਕਾਰ ਵੱਲੋਂ। ਇਹ ਲਾਲਚ ਦੇ ਤੌਰ 'ਤੇ ਪਰ ਬੰਦਾ ਤਾਂ ਕੁਝ ਨਾ ਕੁਝ ਕਰਦਾ ਏ।
ਹੂੰ, ਸਹੀ ਗੱਲ।
ਹਰ ਇੱਕ ਇਨਸਾਨ ਨੂੰ ਆਪਣਾ ਵੀ ਫਰਜ਼ ਬਣਦਾ ਏ। ਹੁਣ ਆਪਾਂ ਕੀ ਆਪਣੇ ਬੱਚਿਆਂ ਦੇ ਲਈ ਕੁਝ ਨਾ ਕੁਝ ਜੋੜਦੇ ਹਾਂ, ਕਰਦੇ ਹਾਂ, ਹੈਂ।
ਜੋੜਦੇ ਹਾਂ ਵੀਰ ਜੀ, ਜ਼ਰੂਰ ਜੀ, ਜ਼ਰੂਰ।
ਅਸੀਂ ਇੱਕ ਭੁੱਲ ਜਾਂਦੇ ਹਾਂ ਵੀ ਜਿਹੜਾ ਕਿ ਸਾਨੂੰ ਰਹਿਣ ਦੇ ਸਾਫ਼ ਸੁਥਰਾ ਵਾਤਾਵਰਨ ਦੀ ਵੀ ਲੋੜ ਆ।
ਹਾਂਜੀ। ਬਸ ਬਸ ਬਸ, ਇਹ ਤਾਂ ਗੱਲ ਹੈ।
ਜਿਹੜੀ ਅਸੀਂ ਸ਼ੁੱਧ ਹਵਾ ਲੈਂਦੇ ਨਾ, ਸਾਫ਼ ਸੁਥਰੀ ਹਵਾ ਲੈਂਦੇ ਹਾਂ, ਉਹ ਕਿੱਥੋਂ ਮਿਲਦੀ ਹੈ ਸਾਨੂੰ? ਦਰਖਤਾਂ ਤੋਂ ਮਿਲਦੀ ਹੈ ਇਹਨਾਂ ਦਰਖਤਾਂ ਤੋਂ। ਅਤੇ ਦੇਖਦੇ ਆ ਰਹੇ ਹਾਂ ਅਸੀਂ ਆਪਣਾ ਇਹ ਇਲਾਕਾ ਹੈ, ਇਹ ਆਪਣਾ ਇਲਾਕਾ ਵੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਪਹਿਲਾਂ ਕੱਚਾ ਰੋਡ ਹੁੰਦਾ ਸੀਗਾ, ਹਾਦਸੇ ਬਹੁਤ ਦੇਖੇ ਨੇ ਹੁੰਦੇ ਇਹ ਰੋਡ 'ਤੇ ਉੱਪਰ ਹੁੰਦੇ ਹੁੰਦੇ ਹੋਏ। ਹਾਦਸਿਆਂ ਦਾ ਕਾਰਨ ਕੀ ਆ ਕਿ ਟਰੈਫਿਕ ਆ, ਵੱਧ ਰਹੀ ਟਰੈਫਿਕ ਆ, ਦਿਨ ਪਰ ਦਿਨ ਟਰੈਫਿਕ ਵੱਧਦੀ ਜਾਂਦੀ ਆ।
ਟ੍ਰੈਫਿਕ ਆ, ਟ੍ਰੈਫਿਕ ਵੱਧ ਗਈ ਜੀ। ਹਾਂਜੀ।
ਅੱਜ ਹਰ ਇੱਕ ਇਨਸਾਨ ਕੋਲ ਦੋ ਚਾਰ ਗੱਡੀਆਂ ਹੈਗੀਆਂ ਨੇ, ਜਿਹੜਾ ਬੰਦਾ ਜੋਬ ਕਰਦਾ ਏ, ਹੈਂ।
ਬਸ ਬਸ।
ਦੋ ਦੋ ਤਾਂ ਮੋਟਰਸਾਈਕਲ ਰੱਖੇ ਹੋਏ ਨੇ, ਦੋ ਦੋ ਕਾਰਾਂ ਰੱਖੀਆਂ ਹੋਈਆਂ ਨੇ। ਜੇਕਰ ਆਪਾਂ ਜਾ ਕੇ ਦੇਖੀਏ ਨਾ ਚੰਡੀਗੜ੍ਹ ਸ਼ਹਿਰ ਵਿੱਚ ਦੇਖੋ ਜਾ ਕੇ, ਬੜੇ ਬੜੇ ਸ਼ਹਿਰਾਂ 'ਚ ਜਿਹੜੇ ਬੜੇ ਜਿਹੜੇ ਵੱਡੇ ਲੋਕ ਨੇ ਉਹਨਾਂ ਕੋਲ ਚਾਰ ਚਾਰ ਕਾਰਾਂ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਜੇ ਚਾਰ ਦੋ ਡਿੰਗਾ 'ਤੇ ਵੀ ਜਾਣਾ ਤਾਂ ਵੀ ਕਾਰ ਚੱਕਦਾ ਹਰ ਇੱਕ ਇਨਸਾਨ।
ਸਹੀ ਗੱਲ।
ਚਲੋ ਅਸੀਂ ਇਹ ਨਹੀਂ ਕਹਿੰਦੇ।
ਚਲੋ ਠੀਕ ਹੈ ਵੀਰ ਜੀ, ਚੱਲਦੇ ਹਾਂ ਜੀ।
ਹਾਂਜੀ, ਬਹੁਤ ਧੰਨਵਾਦ ਵੀਰ ਜੀ, ਤੁਸੀਂ ਇਹਨਾਂ ਆਪਣਾ ਰਾਏ ਮਸ਼ਵਰਾ ਦਿੱਤਾ ਜਿਵੇਂ ਦਾ ਵੀ, ਬਹੁਤ ਚੰਗੇ ਖਿਆਲ ਖਿਆਲ ਨੇ ਤੁਹਾਡੇ।
ਹਾਂਜੀ ਹਾਂਜੀ।
ਅਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਬੂਟੇ ਲਗਾਉਣ ਕਿਤੇ ਵੀ, ਹੈ ਨਾ ਜੀ, ਫੁੱਲ ਬੂਟੇ ਲਗਾਉਣ, ਜਿਸ ਦੇ ਕਾਰਨ ਜਿਹੜਾ ਸਾਡਾ ਵਾਤਾਵਰਨ ਆ ਵਧੀਆ ਹੋਵੇ, ਖੁਸ਼ਹਾਲ ਹੋਵੇ। ਹਾਂਜੀ, ਆਪਣਾ ਜਿਹੜਾ ਚੈਨਲ ਆ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਆ ਚੈਨਲ ਦਾ ਨਾਮ ਆ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਆਪਣਾ ਚੈਨਲ ਦਾ ਨਾਮ ਆ। ਦੋਸਤੋ, ਜਿਹੜੇ ਵੀ ਭੈਣ ਭਰਾ ਆਪਣੇ ਵੀਡੀਓ ਨੂੰ ਦੇਖਦੇ ਨੇ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਦੀਆਂ ਹੋਰ ਵੀ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਆਪਾਂ ਨਾ ਕੋਸ਼ਿਸ਼ ਕਰਾਂਗੇ ਜਦੋਂ ਕੋਈ ਮਸ਼ੀਨ ਚੱਲਦੀ ਹੋਵੇ, ਜਿੱਥੇ ਕਟਾਈ ਹੁੰਦੀ ਹੋਵੇਗੀ, ਉਹ ਵੀ ਵੀਡੀਓ 'ਚ ਦਿਖਾਈਏ ਅਸੀਂ। ਅਤੇ ਸਾਡਾ ਵੀਡੀਓ ਬਣਾਉਣ ਦਾ ਇਹੀ ਕਾਰਨ ਆ ਵੀ ਸਾਰੇ ਭੈਣ ਭਰਾ ਵੱਧ ਤੋਂ ਵੱਧ ਹੱਲਾ ਮਾਰੋ, ਬੂਟੇ ਲਗਾਓ ਜਿੰਨੇ ਵੀ ਹੋ ਸਕਦੇ। ਤੁਸੀਂ ਵੇਖ ਸਕਦੇ ਹੁਣ ਇਹ ਘਾਟ ਇਹ ਪੂਰੀ ਕਿੱਥੇ ਹੋਵੇਗੀ ਜੇਕਰ ਸਾਡਾ ਅਸੀਂ ਹਰ ਇੱਕ ਇਨਸਾਨ ਨੂੰ ਚਾਹੀਦਾ ਵੀ ਨਾ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ, ਜਿਹੜੀ ਕਿ ਇਹ ਜਿਹੜਾ ਸਾਡਾ ਵਾਤਾਵਰਨ ਆ ਖੁਸ਼ਹਾਲ ਰਹੇ, ਵਧੀਆ ਰਹੇ, ਸਾਨੂੰ ਵ ਸਾਫ਼ ਸੁਥਰੀ ਹਵਾ ਮਿਲੇ ਅਤੇ ਜਿਹੜੇ ਜੀਵ ਜੰਤੂ ਨੇ, ਜਿਹੜੇ ਕਿ ਜਾਨਵਰ ਨੇ, ਇਹਨਾਂ ਦੇ ਲਈ ਵੀ ਰਹਿਣ ਦਾ ਟਿਕਾਣਾ ਬਣੇ।
ਤੇ ਆਪਾਂ ਵੀਡੀਓ ਕਰਦੇ ਹਾਂ ਇੱਥੇ ਉਹ ਸਮਾਪਤ, ਤੇ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਭੈਣ ਭਰਾ ਮੇਰੇ ਨਾਲ ਜੁੜਦੇ ਨੇ, ਤੇ ਅ- ਅਗਲੀ ਵੀਡੀਓ ਤੱਕ ਜੁੜੇ ਰਹੋ ਸਾਡੇ ਨਾਲ। ਕਰ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਕਰ ਲਓ ਇਹ ਵੀਡੀਓ ਨੂੰ ਕਰਨਾ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਵੀਡੀਓ ਦੀ ਜਾਣਕਾਰੀ ਹੋਰ ਭੈਣ ਭਰਾਵਾਂ ਤੱਕ ਵੀ, ਸਰੋਤਿਆਂ ਤੱਕ ਪਹੁੰਚ ਸਕੇ। ਤੇ ਕਰ ਲਓ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ। ਤੇ ਆਹ ਦੇਖੋ ਜੀ, ਇੱਧਰ ਦਿਖਾ ਦਿਓ ਇੱਕ ਵਾਰ ਹੋਰ। ਆਹ ਦੇਖੋ ਕਿਵੇਂ ਜਾਮ ਲੱਗ ਰਿਹਾ, ਮਾੜਾ ਜ਼ੂਮ ਕਰਕੇ ਦਿਖਾ ਦਿਓ। ਆਹ ਦੇਖੋ ਜੀ ਕਿਵੇਂ ਲੱਗ ਰਿਹਾ ਜਾਮ, ਟ੍ਰੈਫਿਕ ਜਾਮ ਹੁੰਦੀ ਹੈ ਜਦੋਂ ਲੋਡਿੰਗ ਹੁੰਦੀ ਹੈ ਜਿਵੇਂ ਕਿ ਨਾ। ਹੌਲੀ ਚਲਾਓ ਵਹੀਕਲ ਵਹੀਕਲ ਕੋਈ ਵੀ ਆਪਣਾ, ਆਰਾਮ ਨਾਲ, ਕਾਹਲੀ ਨਾ ਕਰੋ ਕਦੇ ਵੀ, ਤਾਂ ਜੋ ਕਿ ਹੌਲੀ ਹੋਵੇਗਾ ਤੁਹਾਡਾ ਵਾਹਨ ਕੋਈ ਵੀ ਹੈ ਨਾ ਵਹੀਕਲ, ਤਾਂ ਕੰਟਰੋਲ 'ਚ ਆ ਜਾਵੇਗਾ, ਵੀ ਹਾਦਸਾ ਟਲਣ ਤੋਂ ਬਚਾਅ ਹੋ ਜਾਵੇਗਾ। ਇਸ ਕਰਕੇ ਅਸੀਂ ਵੀਡੀਓ ਬਣਾ ਰਹੇ ਹਾਂ ਵੀ ਹੌਲੀ ਚਲਾਓ ਕੋਈ ਵੀ ਗੱਡੀ, ਕਾਰ, ਤੁਸੀਂ ਵਹੀਕਲ, ਜਿੱਥੇ ਇਹ ਕੰਮ ਚੱਲਦਾ, ਜਿਵੇਂ ਕਿ ਆਹ ਕੰਮ ਚੱਲ ਰਿਹਾ, ਦਿਖਾ ਦਿਓ ਜੀ ਆਪਣੇ ਵੀਡੀਓ ਦੇ ਵਿੱਚ। ਹੌਲੀ ਚਲਾਓ ਆਪਣੇ ਵਾਹਨ ਕੋਈ ਵੀ, ਤਾਂ ਜੋ ਕਿ ਵਾਹਨ ਤੁਹਾਡਾ ਕੰਟਰੋਲ ਹੋ ਸਕੇ। ਰੋਕ ਲਿਆ ਕਰੋ, ਕੋਈ ਗੱਲ ਨਹੀਂ ਹੈਗੀ, ਦੋ ਚਾਰ ਮਿੰਟ ਦਾ ਫਰਕ ਪੈਂਦਾ, ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ। ਆਰਾਮ ਨਾਲ ਚੱਲੋਗੇ ਤਾਂ ਸੇਫ ਰਹੋਗੇ। ਤੇ ਗੱਡੀਆਂ ਕਾਰਾਂ ਵਿੱਚ ਆਪਣੇ ਸੇਫ ਬੈਲਟੀਆਂ ਲਾ ਕੇ ਰੱਖੋ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਚੰਗੀ ਲੱਗਦੀ ਹੈ, ਕੋਈ ਆਪਣਾ ਕਮੈਂਟ ਸੁਝਾਅ ਤੁਸੀਂ ਦੇ ਸਕਦੇ ਹੋ। ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਤਾਂ ਤੁਹਾਡੇ ਕਮੈਂਟਾਂ ਤੋਂ ਬਹੁਤ ਸਿੱਖਣ ਨੂੰ ਮਿਲਦਾ ਏ। ਤੇ ਆਪਾਂ ਇੱਥੇ ਕਰਦੇ ਹਾਂ ਵੀਡੀਓ ਨੂੰ ਸਮਾਪਤ। ਸਾਡੇ ਵੀਡੀਓ ਨੂੰ ਜੁੜਨ ਲਈ ਕਰ ਲਓ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਤਾਂ ਜੋ ਕਿ ਤੁਹਾਡੇ ਤੱਕ ਮੇਰੀਆਂ ਵੀਡੀਓ ਪਹੁੰਚਦੀਆਂ ਰਹਿਣ, ਤੇ ਅਗਲੇ ਵੀਡੀਓ ਤੱਕ ਜੁੜੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਜੀ।